ਐਲਜੀ ਸਾਹਿਬ, ਅੱਜ ਆਪਣੇ ਹਲਕੇ ਦੇ ਵਿੱਚ ਬੜੀ ਅੱਛੀ ਸ਼ੁਰੂਆਤ ਕੀਤੀ ਗਈ, ਖਾਸ ਕਰ ਹੁਸੈਨਪੁਰਾ ਚੌਂਕ ਤੋਂ ਸਫਾਈ ਅਭਿਆਨ ਸ਼ੁਰੂ ਕਰਵਾਇਆ ਗਿਆ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦੀ ਕਿ ਮੈਂ ਇਹ ਵਾਲਾ ਏਰੀਆ ਤਾਂ ਪਕੜਿਆ, ਇੱਕ ਤਾਂ ਇੱਥੇ ਬੱਸ ਸਟੈਂਡ ਨੇੜੇ ਹੋਣ ਦੇ ਕਰਕੇ ਇੱਥੇ ਜਿਹੜੀ ਫੁੱਟਫਾਲ ਬਹੁਤ ਜ਼ਿਆਦਾ ਹੈ। ਉਹਦੇ ਕਰਕੇ ਮੈਂ ਤਕਰੀਬਨ ਜਦੋਂ ਇੱਥੋਂ ਨਿਕਲਦੀ ਸੀ, ਕੁਝ ਚੀਜ਼ਾਂ ਮੇਰੀਆਂ ਅੱਖਾਂ ਨੂੰ ਰੜਕਦੀਆਂ ਰਹਿੰਦੀਆਂ ਸੀਗੀਆਂ। ਸੋ ਮੇਰੇ ਧਿਆਨ 'ਚ ਸੀ ਕਿ ਅੱਜ ਅਸੀਂ ਸ਼ੁਰੂਆਤ ਜਿਹੜੀ ਹੈ ਉਹ ਇੱਥੋਂ ਕਰਨੀ ਹੈ। ਸੋ ਅਸੀਂ ਹੈਗੇ ਝਾੜੂ ਵਾਲੇ ਆਂ, ਸਾਡਾ ਕੰਮ ਹੀ ਸਫਾਈ ਹੈ, ਚਾਹੇ ਉਹ ਕੂੜੇ ਗੰਦਗੀ ਦੀ ਸਫਾਈ ਹੈ, ਚਾਹੇ ਉਹ ਸਿਸਟਮ ਦੀ ਸਫਾਈ ਹੈ। ਸੋ ਜਿਵੇਂ ਜਿਵੇਂ ਸਾਨੂੰ ਲੋਕਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ, ਉਹਨੂੰ ਨਿਭਾਉਂਦੇ ਹੋਏ ਜਿੱਥੇ ਜਿੱਥੇ ਸਫਾਈ ਦੀ ਜ਼ਰੂਰਤ ਹੈ, ਅਸੀਂ ਆਪ ਉਤਰੇ ਹੋਏ ਹਾਂ। ਔਰ ਮੈਂ ਇਹ ਇਨਸ਼ੋਰ ਕਰਾਂਗੀ ਕਿ ਇੱਕ ਹਫ਼ਤੇ 'ਚ ਐਟਲੀਸਟ ਮੇਰੀ ਅਵੇਲੇਬਿਲਿਟੀ ਦੇ ਹਿਸਾਬ ਦੇ ਨਾਲ ਇਹ ਸਾਰਾ ਸਟ੍ਰੈਚ ਜਿਹੜਾ ਬ੍ਰਿਜ ਦੇ ਥੱਲੇ ਹੈ, ਗ੍ਰੀਨ ਬੈਲਟ ਹੈ, ਇਹਦੀ ਮੈਂ ਜੋ ਅੱਜ ਮਹਿਸੂਸ ਕਰ ਰਹੀ ਹਾਂ, ਇਹਦੇ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦਾ ਹੈ, ਉਦੋਂ ਇਨਸ਼ੋਰ ਕਰਨਾ ਚਾਹੀਦਾ ਕਿ ਕਿਹੜੇ ਕਿਹੜੇ ਇੱਦਾਂ ਦੀ ਜਗ੍ਹਾ ਛੱਡ ਰਹੇ ਜਿੱਥੇ ਕੂੜਾ ਇਕੱਠਾ ਹੋ ਸਕਦਾ ਹੈ। ਸੋ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਰੈਗੂਲਰਲੀ ਇੱਥੇ ਸਫਾਈ ਹੁੰਦੀ ਰਹੇ ਔਰ ਇੱਕ ਵਾਰ ਜਦੋਂ ਸਾਰਿਆਂ ਨੂੰ ਆਦਤ ਪੈ ਜਾਏਗੀ ਤਾਂ ਫਿਰ ਮੇਰਾ ਖਿਆਲ ਗੰਦਗੀ ਘਟੇਗੀ। ਪਰ ਤੁਹਾਡੇ ਰਾਹੀਂ ਇੱਕ ਮੇਨ ਮੈਸੇਜ ਜਿਹੜਾ ਮੈਂ ਅੱਜ ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਕੋਈ ਵੀ ਇਹਦੇ ਵਿੱਚ ਸ਼ਰਮ ਨਹੀਂ ਹੈ। ਮੈਂ ਖੁਦ ਹਫ਼ਤੇ 'ਚ ਇੱਕ ਵਾਰ, ਦੋ ਵਾਰ ਇੱਥੇ ਆ ਸਕਦੀ ਹਾਂ। ਤੁਸੀਂ ਮੇਰਾ ਸਾਥ ਦਿਓ। ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਇਲਾਵਾ ਹੋਰ ਇਹੋ ਜਿਹੀ ਜਗ੍ਹਾ ਜਿੱਥੇ ਸਾਡੇ ਸਾਥ ਦੇ ਨਾਲ ਉੱਥੇ ਸਫਾਈ ਹੋ ਸਕਦੀ ਹੈ, ਮੈਨੂੰ ਮੈਸੇਜ ਕਰੋ, ਤੁਸੀਂ ਸਾਨੂੰ ਕਾਲ ਕਰੋ, ਅਸੀਂ ਸਾਰੀ ਟੀਮ ਲੈ ਕੇ ਉੱਥੇ ਵੀ ਆਵਾਂਗੇ।
ਪਰਪਸ ਬਹੁਤ ਕਲੀਅਰ ਹੈ ਕਿ ਇਹ ਸਾਡੀ ਗੁਰੂ ਕੀ ਨਗਰੀ ਹੈ, ਬਹੁਤ ਸਾਰਾ ਟੂਰਿਸਟ ਆਉਂਦਾ ਹੈ ਇੱਥੇ, ਬਹੁਤ ਸੋਹਣੀ ਤਰ੍ਹਾਂ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਇੰਦੌਰ ਸਿਰਫ ਇੰਦੌਰ ਕਿਉਂ, ਇੱਕ ਸੈਕਿੰਡ ਇੰਦੌਰ ਵੀ ਬਣ ਸਕਦਾ ਹੈ। ਸੋ ਅਸੀਂ ਲੋਕਾਂ ਦਾ ਸਾਥ ਮੰਗ ਰਹੇ ਇਹਦੇ ਵਿੱਚ ਸਾਰੇ।
ਸਰ, ਇਹ ਕਿੰਨਾ ਕੁ ਐਨਕਰੇਜ ਮਿਲਦਾ, ਖਾਸ ਕਰ ਅੱਜ ਸੰਡੇ ਵਾਲੇ ਦਿਨ ਵੀ ਟੀਮ ਤੁਹਾਡੇ ਨਾਲ ਸਾਰੀ ਲੱਗੀ ਹੈ ਜੀ?
ਦੇਖੋ, ਮੈਂ ਇਸ ਗੱਲੋਂ ਬਹੁਤ ਖੁਸ਼ਕਿਸਮਤ ਹਾਂ ਕਿ ਮੇਰੀ ਟੀਮ ਨੂੰ ਮੈਂ ਬਹੁਤ ਛੋਟੇ ਜਿਹੇ ਸੱਦੇ ਦੇ ਉੱਤੇ ਵੀ ਜਦੋਂ ਬੁਲਾਉਂਦੀ ਹਾਂ, ਇੱਥੋਂ ਤੱਕ ਆ ਸਾਡੇ ਡਾਕਟਰ ਕਿਰਨ ਇੱਥੇ ਹੈਗੇ ਨੇ, ਵਿਜੇ ਜੀ ਇੱਥੇ ਹੈਗੇ ਨੇ, ਮੈਨੂੰ ਕਾਰਪੋਰੇਸ਼ਨ ਵੱਲੋਂ ਵੀ ਜਿੰਨੇ ਸਾਡੇ ਸੈਨੀਟਰੀ ਇੰਸਪੈਕਟਰਸ ਨੇ, ਚੀਫ ਸੈਨੀਟਰੀ ਇੰਸਪੈਕਟਰਸ ਨੇ, ਜਿੰਨਾ ਵੀ ਸਟਾਫ ਹੈ, ਮੈਨੂੰ ਕਦੇ ਉਹਨਾਂ ਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ ਹੈ। ਆ ਹੁਣੇ ਹੀ ਮੈਂ ਸਗੋਂ ਕਿਹਾ ਨਹੀਂ, ਪਰ ਡਾਕਟਰ ਕਿਰਨ ਨੇ ਮਹਿਸੂਸ ਕੀਤਾ ਤੇ ਉਹ ਕਹਿੰਦੇ ਪਾਣੀ ਦਾ ਟੈਂਕਰ ਵੀ ਅਸੀਂ ਇੱਥੇ ਹੁਣੇ ਮੰਗਵਾ ਦਿੰਨੇ ਆ। ਮੇਰੀ ਖੁਦ ਦੀ ਜਿਹੜੀ ਟੀਮ ਹੈਗੀ ਹੈ, ਸਾਡੇ ਕਾਉਂਸਲਰਸ ਨੇ, ਸਾਡੇ ਵਾਰਡ ਇੰਚਾਰਜਸ ਨੇ, ਸਾਡੇ ਬਲਾਕ ਇੰਚਾਰਜਸ ਨੇ, ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਉਹ ਲੋਕ ਸਾਰੇ ਹੀ ਹਮੇਸ਼ਾ ਤਿਆਰ ਰਹਿੰਦੇ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਕਿ ਸੰਡੇ ਹੋਣ ਦੇ ਬਾਵਜੂਦ ਤੁਸੀਂ ਸਾਰੇ ਸਵੇਰੇ ਸਵੇਰੇ ਇੱਥੇ ਵੱਡੀ ਗਿਣਤੀ ਵਿੱਚ ਆਏ ਹੋ ਔਰ ਮੇਰਾ ਸਫਾਈ ਕਰਮਚਾਰੀਆਂ ਨੂੰ ਖਾਸ ਤੌਰ ਤੇ ਵੱਡਾ ਧੰਨਵਾਦ ਹੈ, ਕਿਉਂਕਿ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਦੇ ਉੱਤੇ, ਔਰ ਮੈਂ ਇਹ ਚਾਹੁੰਦੀ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਉਣ। ਮੈਂ ਹਮੇਸ਼ਾ ਅਕਸਰ ਬੱਚਿਆਂ ਨੂੰ ਕੰਮ ਕਹਿੰਦੀ ਹਾਂ, ਕੰਮ ਦਾ ਘਾਟਾ ਨਹੀਂ, ਅਸੀਂ ਕੰਮ ਕਰਨ ਵਾਲੇ ਹੋਣੇ ਚਾਹੀਦੇ ਆ, ਕੰਮ ਬਹੁਤ ਆ। ਸੋ ਜਿਹੜੀ ਵੀ ਜ਼ਿੰਮੇਵਾਰੀ ਪਰਮਾਤਮਾ ਤੁਹਾਨੂੰ ਦਿੰਦਾ ਹੈ, ਜਿਹੜੀ ਵੀ ਜੌਬ ਤੁਹਾਨੂੰ ਰੱਬ ਦਿੰਦਾ ਹੈ, ਉਹਨੂੰ ਬਾਖੂਬੀ ਨਿਭਾਓ।